ਦੇਖੋ ਫਰੈਂਡਸ, ਮੰਮੀ ਬਣਾ ਰਹੇ ਨੇ ਮੇਰੇ ਵਾਸਤੇ ਤੇਲ, ਉਹ ਵੀ ਘਰ ਦਾ। ਇਹ ਕੜੀ ਪੱਤਾ ਹੈਗਾ ਦੇਖੋ, ਇਹ ਬਾਕੀ ਦੂਸਰਾ ਸਮਾਨ ਹੈ ਜੋ ਕਿ ਮੈਨੂੰ ਇਹਨਾਂ ਦੇ ਨਾਮ ਨਹੀਂ ਪਤਾ।
ਕਲੌਂਜੀ ਤੇ ਮੇਥੀ ਦਾਣਾ।
ਹਾਂ, ਇਹ ਮੇਥੀ ਦਾਣਾ ਹੈ, ਇਹ ਮੇਥੀ ਦਾਣਾ ਹੈ। ਇਹ ਮੇਥੀ ਦਾਣਾ ਹੈ ਤੇ ਇਹ ਕਲੌਂਜੀ ਹੈ। ਆ ਐਲੋਵੇਰਾ ਸਾਡੇ ਘਰ ਹੀ ਲੱਗਿਆ ਹੋਇਆ ਹੈਗਾ।
ਦੋ ਲੈ ਲਾਂਗੇ ਆਪਾਂ ਰੈੱਡ ਪਿਆਜ਼।
ਆ ਮੰਮਾ ਨੇ ਲੈ ਲਏ ਦੋ ਰੈੱਡ ਪਿਆਜ਼ ਤੇ ਆ ਸਰਸੋਂ ਦਾ ਤੇਲ ਹੈ, ਸਰੋਂ ਦਾ, ਇਹਦੇ ਵਿੱਚ ਬਣਾਉਣਗੇ।
ਦੇਖੋ ਜੀ।
ਇਹ ਦੇਖੋ।
ਪਹਿਲਾਂ ਪਾਵਾਂਗੇ ਆਪਾਂ ਇਹ 'ਚ ਤੇਲ। ਤੇਲ ਆਪਦੇ ਹਿਸਾਬ ਨਾਲ ਪਾ ਲਿਓ ਜਿੰਨਾ ਤੁਸੀਂ ਨੇ ਬਣਾਉਣਾ ਹੈ। ਸੁਪ੍ਰਿਆ, ਮੇਰੀ ਹੈਲਪ ਕਰਾਇਓ। ਇਹ ਸੁਪ੍ਰਿਆ, ਏਦਾਂ ਪੱਤੇ ਤੋੜੋ।
ਤੋੜੋ।
ਮੈਂ ਦੇਖੀ ਹਾਂ। ਇਹ ਹੈਗਾ ਕੜੀ ਪੱਤਾ।
ਮੇਰੀ ਸਿਸਟਰ ਵੀ ਮੇਰੀ ਮੰਮੀ ਨਾਲ ਹੈਲਪ ਕਰਾ ਰਹੀ ਹੈ, ਦੇਖੋ।
ਇੱਕ ਚੀਜ਼ ਸਾਡੇ ਕੋਲ ਨਹੀਂ ਹੈਗੀ, ਉਹ ਹੈਗੀ ਅਲਸੀ। ਉਹ ਵੀ ਇਹ ਚ ਪੈਂਦੀ ਹੁੰਦੀ ਹੈ ਤੇ ਉਹ ਸਾਨੂੰ ਉਰੇ ਮਿਲੀ ਨਹੀਂ। ਦੇਖੋ, ਇਹ ਹੈਗੇ ਨੇ ਪੱਤੇ।
ਅਸਲੀ ਨਹੀਂ, ਅਲਸੀ।
ਹਾਂ, ਅਲਸੀ ਹੁੰਦੀ ਹੈ, ਅਲਸੀ।
ਅਸਲੀ, ਅਸਲੀ ਅਲਸੀ ਤੋਂ ਹੁੰਦਾ।
ਤੇ ਹੁਣ ਆਪਾਂ ਇਹ ਚ ਪਾ ਦਿੰਨੇ ਆ ਆਪਣਾ ਉਹ।
ਇਹਦੀ ਖੁਸ਼ਬੂ ਕਿੰਨੀ ਵਧੀਆ ਆਉਂਦੀ ਹੈ ਨਾ ਕੜੀ ਪੱਤੇ ਦੀ।
ਦੇਖੋ, ਹੁਣ ਇਹ ਚ ਆਪਾਂ ਪਾ ਲੈਂਦੇ ਆ। ਦੇਖੋ ਕੀ ਆ ਇਹ?
ਕਲੌਂਜੀ।
ਕਲੌਂਜੀ। ਇੰਨੀ ਕੁ ਪਾ ਲੈਂਦੇ ਆਪਾਂ ਕਲੌਂਜੀ।
ਇੱਕ ਮੁੱਠੀ ਕੁ ਕਲੌਂਜੀ ਪਾਈ ਹੈ ਮੰਮੀ ਨੇ। ਆ ਦੇਖੋ, ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ ਜਿੰਨਾ ਕੁ ਤੁਸੀਂ ਬਣਾਉਣਾ ਹੈਗਾ ਮਤਲਬ।
ਇਹਨਾਂ ਨਾਲ ਵਾਲਾਂ 'ਚ ਵਧੀਆ ਗਰੋਥ ਆਉਂਦੀ ਹੈ।
ਗੈਸ ਤੇ ਬਣਾ ਰਹੇ ਨੇਗੇ, ਗੈਸ ਦੇ ਉੱਤੇ।
ਹਾਂ, ਮਤਲਬ ਸਲੋ ਜਿਹਾ ਗੈਸ ਰੱਖਣਾ, ਜ਼ਿਆਦਾ ਨਹੀਂ ਵੀ ਇਹ ਸੜੇ ਨਾ।
ਗਰਮ ਕਰਕੇ। ਇੱਕ ਮੁੱਠੀ ਮੰਮੀ ਨੇ ਪਾ ਲਈ ਮੇਥੀ ਦਾ।
ਹਾਂ, ਮੇਥੀ ਦਾਣਾ।
ਮੇਥੀ ਦਾਣਾ। ਤੇ ਹੁਣ ਮੰਮੀ ਪਾਣਗੇ ਰੈੱਡ ਪਿਆਜ਼।
ਪਿਆਜ਼ ਪਾਵਾਂਗੇ ਆਪਾਂ ਬਾਅਦ ਚ, ਜਦ ਥੋੜਾ ਜਿਹਾ ਇਹ ਹੋ ਗਏ, ਮਤਲਬ ਲਾਲ ਜਿਹਾ ਰੰਗ ਆ ਗਿਆ, ਸੁਨਹਿਰਾ ਜਿਹਾ, ਫੇਰ ਪਾਵਾਂਗੇ ਇਹਨਾਂ ਨੂੰ ਆਪਾਂ। ਇਹਨੂੰ ਰੱਖ ਲੈਂਦੇ ਆਪਾਂ ਸਾਈਡ। ਲਾਲ ਪਿਆਜ਼ ਹੀ ਲੈਣਾ ਹੈ, ਜਿਹਦਾ ਫੋਲਕ ਲਾਲ ਹੋਵੇ। ਠੀਕ ਹੈ ਜੀ, ਇਹਨੂੰ ਆਪਾਂ ਕਰ ਦਿੰਦੇ ਹਾਂ ਸਾਈਡ ਤੇ।
ਦੇਖੋ ਆਪਣਾ ਕਿਵੇਂ ਹੋਣ ਲੱਗ ਗਿਆ।
ਦੇਖੋ ਐਲੋਵੇਰਾ।
ਇਹ ਦੇਖੋ।
ਐਲੋਵੇਰਾ ਵੀ ਚਾਹੀਦਾ ਆਪਾਂ ਨੂੰ ਇਹ 'ਚ।
ਇਹ ਸਾਡੇ ਘਰੇ ਹੀ ਲੱਗਿਆ ਹੋਇਆ, ਮੈਂ ਤੁਹਾਨੂੰ ਦੱਸਿਆ ਹੁਣੇ, ਸਾਡੇ ਘਰੇ ਹੀ ਇਹ ਲੱਗਿਆ ਹੋਇਆ।
ਇਹਨਾਂ ਦੇ ਆਪਾਂ ਕਰ ਲਾਂਗੇ ਪੀਸ ਛੋਟੇ ਛੋਟੇ, ਸਾਈਡਾਂ ਕੱਟ ਲਾਂਗੇ ਆਪਾਂ। ਦੇਖੋ, ਏਦਾਂ ਏਦਾਂ ਕਰਕੇ ਇਹਨੂੰ ਆਪਾਂ ਕੱਟ ਲਾਂਗੇ।
ਤੁਸੀਂ ਵੀ ਆਪਣੇ ਘਰੇ ਬਣਾਓ ਤੇ ਬੱਚਿਆਂ ਦੇ ਸਿਰ ਤੇ ਲਾਓ, ਇਹਦੇ ਨਾਲ ਵਾਲ ਵਧੀਆ ਹੋ ਜਾਂਦੇ ਨੇ। ਠੀਕ ਹੈ ਜੀ। ਦੇਖੋ, ਹੁਣ ਸਾਡਾ ਆਇਲ ਥੋੜ੍ਹਾ ਥੋੜ੍ਹਾ ਲੱਗ ਗਿਆ ਰਿੱਝਣ। ਦੇਖੋ, ਇਹਨੂੰ ਆਪਾਂ ਨੇ ਹਲਕੀ ਆਂਚ ਤੇ ਹੀ ਪਕਾਉਣਾ ਹੈ, ਤੇਜ਼ ਆਂਚ ਨਹੀਂ ਕਰਨੀ। ਤੁਸੀਂ ਨਾਰੀਅਲ ਦੇ ਤੇਲ 'ਚ ਵੀ ਬਣਾ ਸਕਦੇ ਹੋ, ਪਰ ਸਰ੍ਹੋਂ ਦਾ ਤੇਲ ਜ਼ਿਆਦਾ ਵਧੀਆ ਹੁੰਦਾ ਹੈ। ਇਸ ਕਰਕੇ ਤੁਸੀਂ ਸਰ੍ਹੋਂ ਦੇ ਤੇਲ 'ਚ ਹੀ ਇਹਨੂੰ ਬਣਾਇਓ। ਆਪਾਂ ਪਿਆਜ਼ ਵੀ ਕੱਟ ਲੈਂਦੇ ਹਾਂ। ਹੋਣ ਲੱਗ ਗਿਆ, ਬੋਇਲ ਹੋਣ ਲੱਗ ਗਿਆ, ਦੇਖੋ।
ਇਹ ਦੇਖੋ।
ਇਹ ਦੇਖੋ, ਬੋਇਲ ਹੋਣ ਲੱਗ ਗਿਆ। ਇਹ ਚੀਜ਼ਾਂ ਆਪਾਂ ਪਾਵਾਂਗੇ ਥੋੜ੍ਹਾ ਟਾਈਮ ਬਾਅਦ, ਕਿਉਂਕਿ ਇਹ ਛੇਤੀ ਫਿਰ ਇਹ 'ਚ ਮਤਲਬ ਛੇਤੀ ਸੜ ਜਾਣਗੀਆਂ, ਕਾਲੀਆਂ ਹੋ ਜਾਣਗੀਆਂ। ਇਹ ਆਪਾਂ ਥੋੜ੍ਹਾ ਟਾਈਮ ਬਾਅਦ ਪਾਵਾਂਗੇ।
आज देखो, मेरा फ्रेंड आया है घर में। हेलो कर, hello, hello.
Hello guys.
Hello guys.
ਇਹ ਹੈਗਾ ਮੇਰੇ ਬ੍ਰਦਰ ਦਾ ਫਰੈਂਡ। ਕੀ ਨਾਮ ਹੈ ਤੁਹਾਡਾ? ਉੱਚੀ ਬੋਲੋ।
ਨਾਨੂ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ ਫਿਰ?
ਪਹਿਲੀ।
ਰਜਤ ਨਾਲ?
ਬਾਈ, ਮੈਨੂੰ ਗੇਮ ਸਿਖਾਣਾ ਆਇਆ।
ਅੱਛਾ, ਦੇਖੋ ਫਰੈਂਡਸ, ਲਾਲ ਹੋ ਗਿਆ ਮੇਥੀ ਦਾਣਾ, ਦੇਖੋ।
ਦੇਖੋ ਜੀ, ਇਹਦਾ ਰੰਗ ਚੇਂਜ ਹੋ ਗਿਆ, ਤੇਲ ਦਾ ਵੀ ਰੰਗ ਦੇਖੋ ਥੋੜ੍ਹਾ ਚੇਂਜ ਹੋ ਗਿਆ। ਹੁਣ ਆਪਾਂ ਇਹ 'ਚ ਪਾਉਂਦੇ ਹਾਂ ਜੀ ਆਪਣੇ ਕੱਟੇ ਹੋਏ ਪਿਆਜ਼। ਗੈਸ ਨੂੰ ਕਰ ਲਓ ਘੱਟ ਤੇ ਆਪਾਂ ਐਲੋਵੇਰਾ ਵੀ ਪਾ ਦਿੰਦੇ ਹਾਂ।
ਮੇਰੇ ਡੈਡੀ ਵੀ ਆ ਗਏ ਸਾਡੇ ਕਿਚਨ 'ਚ, ਕਹਿੰਦੇ ਕੀ ਕਰਦੇ ਹੋ?
ਇਹਨਾਂ ਨੂੰ ਐਂ ਲੱਗਿਆ ਵੀ ਅਸੀਂ ਕੋਈ ਰੈਸਪੀ ਬਣਾ ਰਹੇ ਹਾਂ ਖਾਣ ਵਾਸਤੇ। ਦੇਖੋ ਜੀ, ਹੁਣ ਇਹ 'ਚ ਆਪਾਂ ਪਾ ਦਿੰਦੇ ਹਾਂ ਕੜੀ ਪੱਤਾ। ਇਹਨੂੰ ਆਪਾਂ ਬਿਲਕੁਲ ਘੱਟ ਆਂਚ ਤੇ ਹੁਣ 5-10 ਮਿੰਟ ਲਗਾਵਾਂਗੇ। ਆਪਣਾ ਤੇਲ ਫਿਰ ਬਣ ਜੂਗਾ ਸਿਰ ਤੇ ਲਾਉਣ ਵਾਸਤੇ। ਦੇਖੋ, ਇਹ ਚੋਂ ਕਿਵੇਂ ਦੀ ਸਮੈਲ ਆਉਣ ਲੱਗ ਗਈ ਹੈ ਕੜੀ ਪੱਤੇ ਦੀ। ਦੇਖੋ। ਦੇਖੋ, ਹੁਣ ਅਸੀਂ ਨੇ ਗੈਸ ਬਿਲਕੁਲ ਕਰਤਾ ਸਲੋ, ਕਿਉਂਕਿ ਫਿਰ ਇਹ ਛੇਤੀ ਛੇਤੀ ਉਹ ਹੋ ਜਾਣਗੇ ਨਾ, ਜਿਹਦੇ ਕਰਕੇ ਇਹਨੂੰ ਆਪਾਂ ਨੇ ਘੱਟ ਆਂਚ ਤੇ ਹੀ ਪਕਾਉਣਾ ਹੈ। ਅਸੀਂ ਤਾਂ ਦੇਖੋ ਆਹ ਵਾਲਾ ਸਰਸੋਂ ਦਾ ਤੇਲ ਯੂਜ਼ ਕਰਦੇ ਹਾਂ। ਦੇਖੋ ਜੀ।
ਸ਼ਿਵ ਰਤਨ, ਸ਼ਿਵ ਰਤਨ ਤੇਲ।
ਦੇਖੋ, ਸਾਡੇ ਪੱਤੇ ਪੂਰੇ ਹੋ ਗਏ ਨੇ, ਹੁਣ ਐਨ ਕੜਕ ਹੋ ਗਏ ਨੇ।
ਬਣ ਗਿਆ।
ਤੇ ਹੁਣ ਆਪਾਂ ਥੋੜਾ ਜਿਹਾ ਇਹਨੂੰ ਤੇਜ਼ ਕਰ ਲਾਂਗੇ, ਐਲੋਵੇਰਾ ਆਪਣਾ ਵਧੀਆ ਤਰੀਕੇ ਨਾਲ ਵਿੱਚ ਮਿਕਸ ਹੋ ਜੇ। ਦੇਖੋ ਜੇ ਪਿਆਜ਼ ਵੀ ਆਪਣੇ ਕੱਚੇ ਨੇ, ਇਹਨਾਂ ਨੂੰ ਥੋੜਾ ਗ੍ਰੀਨ ਹੋ ਜਾਣ ਦਿਓ। ਬਹੁਤ ਵਧੀਆ ਤੇਲ ਬਣ ਜਾਂਦਾ ਜੀ ਇਹ ਘਰੇ। ਇਹਦੇ ਨਾਲ ਸਿੱਕਰੀ ਵੀ ਨਹੀਂ ਰਹਿੰਦੀ, ਸਿਰ 'ਚ ਕਰ ਵੀ ਨਹੀਂ ਰਹਿੰਦੀ।
ਤੇ ਜਿਹਦੇ ਵਾਲ ਚਿੱਟੇ ਹੁੰਦੇ ਨੇ ਮਤਲਬ ਹਨਾ, ਉਹਨਾਂ ਦੇ ਲਈ ਵੀ ਬਹੁਤ ਵਧੀਆ ਤੇਲ ਹੈ ਇਹ। ਵਾਲਾਂ 'ਚ ਬਹੁਤ ਜ਼ਿਆਦਾ ਗਰੋਥ ਵੀ ਆਉਂਦੀ ਹੈਗੀ ਗੀ, ਵਾਲ ਲੰਮੇ ਹੁੰਦੇ ਨੇਗੇ ਆਪਣੇ, ਤੇ ਵਾਲ ਵਾਈਟ ਹੋਣ ਤੋਂ ਰੁਕ ਜਾਂਦੇ ਨੇਗੇ, ਵਾਲ ਮਤਲਬ ਸੰਘਣੇ ਹੁੰਦੇ ਨੇਗੇ, ਸਿਲਕੀ ਹੋ ਜਾਂਦੇ ਨੇਗੇ। ਇਹ 'ਚ ਆਪਾਂ ਕੋਈ ਕੈਮੀਕਲ ਨਹੀਂ ਮਿਲਾਇਆ, ਤੁਸੀਂ ਦੇਖਿਆ ਹੀ ਹੈ, ਹੁਣ ਤੁਹਾਨੂੰ ਸਾਰੀ ਵੀਡੀਓ 'ਚ ਦਿਖਾਇਆ ਸੀ ਨੇ। ਚਲੋ ਜਦੋਂ ਬਣ ਗਿਆ ਸੀ ਫਿਰ ਤੁਹਾਨੂੰ ਫੇਰ ਦਿਖਾਉਂਦੇ ਆ।
ਬਸ ਇਹਨੂੰ ਹੋਰ
ਦੇਖੋ ਫਰੈਂਡਸ, ਹੁਣ ਇਹ ਹੋ ਗਏ ਤਿਆਰ। ਆ ਦੇਖੋ।
ਹੁਣ ਅਸੀਂ ਇਹਨੂੰ ਗੈਸ ਨੂੰ ਕਰ ਦਿੰਦੇ ਆ ਬੰਦ ਜੀ। ਹੁਣ ਇਹਨੂੰ ਠੰਡਾ ਹੋ ਜਾਣ ਦਿਓ, ਫਿਰ ਅਸੀਂ ਤੁਹਾਨੂੰ ਦੱਸਣੇ ਇਹਨੂੰ ਸਟੋਰ ਕਰਕੇ ਕਿੱਦਾਂ ਰੱਖਣਾ।
ਹਾਂ,
ਠੀਕ ਹੈ ਜੀ, ਇਹਨੂੰ ਹਜੇ ਲੱਗਣਗੇ 5-10 ਮਿੰਟ ਠੰਡਾ ਹੋਣ ਤੇ। ਦੇਖੋ, ਇਹ ਬਣ ਗਿਆ ਸਾਡਾ ਤੇਲ। ਇਹ ਹੁਣ ਦਿਲਜੋਤ ਲਗਾਊਗੀ ਆਪਣੇ ਸਿਰ ਤੇ।
ਦੇਖੋ ਦੇਖੋ, ਤੇਲ ਤਿਆਰ ਹੋ ਗਿਆ, ਰੈਡੀ, ਠੰਡਾ ਹੋ ਗਿਆ। ਤੇ ਹੁਣ ਆਪਾਂ ਪਾਉਂਦੇ ਆ ਇਹਦੇ ਵਿੱਚ।
ਤੁਸੀਂ ਐਵੇਂ ਜਿਹਾ ਚਾਹੇ ਡੱਬਾ ਲੈ ਲਿਓ, ਚਾਹੇ ਕੋਈ ਕੰਚ ਦਾ, ਸਟੀਲ ਦਾ।
ਅਸੀਂ ਤਾਂ ਸਟੀਲ ਦਾ ਲਿਆ ਜੀ, ਆ ਦੇਖੋ।
ਤੇ ਇਹ ਜਿਹੜਾ ਆਪਣਾ ਆਹ ਬਚੂਗਾ, ਇਹ ਵੀ ਸਿੱਟਣਾ ਨਹੀਂ ਹੈਗਾ ਜੀ। ਇਹ ਤੁਸੀਂ ਨਾ ਪੀਸ ਕੇ ਜਦ ਆਪਾਂ ਨਹਾਉਣਾ ਤੋਂ ਪਹਿਲਾਂ ਆਪਾਂ ਤੇਲ ਇਹ ਸਿਰ ਤੇ ਲਾ ਸਕਦੇ ਹਾਂ। ਆਹ ਤੇਲ ਬਣ ਜੂਗਾ ਹੁਣ, ਤੇਲ ਬਣ ਜੂਗਾ ਹੁਣ। ਸਾਰਾ ਡੱਬੇ 'ਚ ਪਾ ਲਿਆ। ਤੇ ਆਹ ਚੀਜ਼ ਅਸੀਂ ਸਿੱਟਦੇ ਨਹੀਂ ਹੈਗੇ, ਇਹ ਸਾਰੀ ਅਸੀਂ ਰੱਖਾਂਗੇ। ਇਹ ਜਦ ਪੀਸ ਕੇ ਰੱਖ ਲਾਂਗੇ ਅਸੀਂ।
ਆ ਦੇਖੋ।
ਕਲਰ ਵੀ ਚੇਂਜ ਹੋ ਗਿਆ ਤੇਲ ਦਾ, ਦੇਖੋ, ਦਿਖਾਉਂਦੀ ਹਾਂ ਤੁਹਾਨੂੰ ਬਾਹਰ ਜਾ ਕੇ। ਆਪਾਂ ਚੱਲੇ ਆਂ ਜੀ ਹੁਣ ਤੇਲ ਬਣਾ ਕੇ ਮੰਮੀ ਦਾ ਸੂਟ ਸਟਿਚ ਕਰਨ ਵਾਸਤੇ ਦੇਣ। ਆ ਮੰਮੀ ਨੇ ਸੂਟ ਲਿਆ ਸੀਗਾ, ਆ ਦੇਖੋ, ਮੈਂ ਦਿਖਾਉਣੀ ਆ ਤੁਹਾਨੂੰ ਇੱਕ ਮਿੰਟ। ਦੇਖੋ ਜੀ, ਆ ਮੇਰੀ ਮੰਮੀ ਦਾ ਸੂਟ ਹੈਗਾ ਜਿਹੜਾ ਆਪਾਂ ਸਟਿਚ ਕਰਾਉਣ ਵਾਸਤੇ ਦੇਣ ਜਾਣਾ ਹੈਗਾ। ਚਲੋ ਹੁਣ ਆਪਾਂ ਚੱਲਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿੱਥੋਂ ਸੂਟ ਸਟਿਚ ਕਰਵਾਉਂਦੇ ਆਂਗੇ। ਆਓ ਚੱਲੀਏ। ਚੱਲੇ ਆਂਗੇ ਸੂਟ ਸਟਿਚ ਕਰਾਉਣ ਵਾਸਤੇ ਮੰਮੀ ਦਾ ਦੇਣ। ਮੈਂ ਤੁਹਾਨੂੰ ਸਾਡੇ ਗੁਰਦੁਆਰੇ ਦਾ ਮੇਨ ਡੋਰ ਦਿਖਾਉਂਗੀ। ਚੱਲੋ ਅੱਗੇ। ਆਹ ਮੂਹਰੇ ਥਾਈ ਹੈਗੀ ਆ, ਬਾਬਾ ਜੀ ਖੇੜਾ ਨੇ। ਹੁਣ ਅੱਗੇ ਚੱਲਦੇ ਹਾਂ ਤੇ ਮੈਂ ਤੁਹਾਨੂੰ ਗੁਰਦੁਆਰੇ ਦੇ ਲਵੇ ਵੀ ਆਪਾਂ ਪਹੁੰਚ ਗਏ। ਸਾਡੇ ਗੁਰਦੁਆਰਾ ਇੱਧਰ। ਹਾਂਜੀ, ਜਿੱਦੇ ਆਵਾਂਗੇ ਆਪਾਂ ਉੱਦੇ ਤੁਹਾਨੂੰ ਮੈਂ ਅੰਦਰੋਂ ਦਿਖਾਉਂਗੀ। ਹਜੇ ਕੰਮ ਚੱਲ ਰਿਹਾ ਗੁਰਦੁਆਰੇ ਵਿੱਚ, ਵੈਸੇ ਤਾਂ ਪੂਰਾ ਕੰਪਲੀਟ ਹੋ ਗਿਆ ਇਹ ਗੁਰਦੁਆਰਾ ਸਾਡਾ। ਤੇ ਆਪਾਂ ਬਸ ਹੁਣ ਉੱਥੇ ਵੀ ਪਹੁੰਚ ਗਏ ਤੇ ਆਪਾਂ ਸੂਟ ਸਟਿਚ ਕਰਵਾਉਣਾ ਮੰਮੀ ਦਾ। ਜੇ ਆਪਾਂ ਨੂੰ ਕੋਈ ਚੀਜ਼ ਪਸੰਦ ਆਈ ਉੱਥੇ ਤਾਂ ਆਪਾਂ ਲੈ ਲਾਂਗੇ। ਬਸ ਪਹੁੰਚ ਗਏ, ਮੈਂ ਤੁਹਾਨੂੰ ਦਿਖਾਉਣੀ ਹੈਗੀ। ਸਟੋਰ ਹੈਗੀ ਜਿੱਥੋਂ ਅਸੀਂ ਸੂਟ ਸਮਾਉਂਦੇ ਹਾਂ ਤੇ ਇੱਥੇ ਬਾਕੀ ਦੂਆ ਸਮਾਨ ਵੀ ਮਿਲ ਜਾਂਦਾ ਹੈਗਾ, ਮਤਲਬ ਜਾਗੋ ਜੁਗੋ ਵਗੈਰਾ ਸਾਰਾ ਕੁਝ ਮਿਲਦਾ ਹੈ। ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਆਹ ਦੁਕਾਨ ਤੇ ਆ ਕੇ ਤੁਸੀਂ ਖਰੀਦ ਸਕਦੇ ਹੋ। ਇੱਥੇ ਸਾਰਾ ਦਰੀਆਂ, ਕੰਬਲ, ਗੱਦੇ ਸਾਰਾ ਕੁਝ ਮਿਲਦਾ ਹੈ ਤੇ ਨੰਬਰ ਵੀ ਹੈਗਾ ਉੱਪਰ ਕਿਰਾਏ ਤੇ, ਉਹ ਨੰਬਰ ਤੁਸੀਂ ਲੈ ਸਕਦੇ ਹੋ। ਤੇ ਆ ਮੇਰੇ ਚਾਚੀ ਜੀ ਨੇ ਜਿਹੜੇ ਸੀਂਦੇ ਨੇ ਸੂਟ ਤੇ ਇਹਨਾਂ ਦੀ ਦੁਕਾਨ ਹੈ ਤੇ ਆ ਇਹਨਾਂ ਦੀਆਂ ਕੁੜੀਆਂ ਨੇ ਛੋਟੀਆਂ।
ਸਾਡੀਆਂ ਬੱਚੀਆਂ।
ਤੇ ਆਪਾਂ ਹੁਣ ਦਿੰਨੇ ਆ ਸੂਟ ਸਟਿਚ ਕਰਾਉਣ ਵਾਸਤੇ। ਕੋਈ ਇਹਨਾਂ ਦੀ ਦੁਕਾਨ ਤੇ ਸਾਰਾ ਕੁਝ ਹੁੰਦਾ ਹੈਗਾ, ਜੇ ਕਿਸੇ ਨੂੰ ਪਰਚੇਜ਼ ਕਰਨਾ ਜਾਂ ਫਿਰ ਲੈਣਾ, ਉਹ ਇੱਥੇ ਆ ਕੇ ਲੈ ਸਕਦੇ ਨੇ। ਬਹੁਤ ਸੋਹਣੇ ਸੋਹਣੇ ਸੈੱਟ ਹੁੰਦੇ ਨੇ ਉਰੇ। ਦੱਸਿਓ ਚਾਚੀ, ਕਿੰਨੇ ਕਿੰਨੇ ਦੇ ਨੇ? ਸਾਰਿਆਂ ਦੇ ਅਲੱਗ-ਅਲੱਗ ਰੇਟ ਨੇ ਜੀ।
ਇਹ 300 ਰੁਪਏ ਦਾ, ਇਹ ਵੀ 300 ਦਾ, ਇਹ ਵੀ 300 ਦਾ, ਇਹ 200 ਦਾ।
ਵੇਖੋ, ਬਹੁਤ ਸੋਹਣੇ ਸੋਹਣੇ ਸੈੱਟ ਨੇਗੇ। ਇਹ ਦੁਕਾਨ ਹੈਗੀ ਹੈ ਧੂੜ ਵਿੱਚ, ਧੂੜ।
ਸਾਡੇ ਘਰ
ਕੀ ਨਾਮ ਹੈ ਜੀ ਤੁਹਾਡੀ ਦੁਕਾਨ ਦਾ?
ਕ੍ਰਿਸ਼ਨਾ।
Krishna General Store.
Krishna General Store. ਤੁਸੀਂ ਕਿਸੇ ਨੂੰ ਵੀ ਪੁੱਛ ਲਿਓ ਉਰੇ ਆ ਕੇ, ਸਾਰੇ ਦੱਸ ਦੇਣਗੇ ਤੁਹਾਨੂੰ। ਆ ਦੇਖੋ ਜੀ, ਆਹ ਸਾਰਾ ਕੁਝ ਮਿਲਦਾ ਉਰੇ। ਮੇਰੇ ਚਾਚੀ ਜੀ ਸਟਿਚ ਵੀ ਕਰਦੇ ਨੇਗੇ, ਕੱਪੜੇ ਸਟਿਚ ਕਰਦੇ ਨੇਗੇ ਹਨਾ, ਤੇ ਸਾਰਾ ਸਮਾਨ ਵੇਚਦੇ ਨੇ, ਥਰੈਡਿੰਗ ਵਗੈਰਾ ਸਾਰਾ ਕੁਝ ਕਰਦੇ ਨੇ, ਬਿਊਟੀ ਪਾਰਲਰ ਦਾ ਕੰਮ ਵੀ ਕਰਦੇ ਨੇਗੇ ਤੇ ਉਰੇ ਰੈਂਟ ਤੇ ਸਮਾਨ ਵੀ ਮਿਲਦਾ ਹੈਗਾ। ਤੁਸੀਂ ਕੁਝ ਵੀ ਉਰੋਂ ਖਰੀਦ ਸਕਦੇ ਹੋਗੇ। ਫਰੈਂਡਸ, ਮੰਮੀ ਕਰਾ ਰਹੇ ਨੇ ਹੁਣ ਥਰੈਡਿੰਗ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਚਾਚੀ ਥਰੈਡਿੰਗ ਵੀ ਕਰ ਲੈਂਦੇ ਨੇਗੇ।
ਪਾਰਲਰ ਦਾ ਸਾਰਾ ਕਰਦੇ।
ਪਾਰਲਰ ਦਾ ਸਾਰਾ ਕੰਮ ਕਰ ਲੈਂਦੇ ਨੇਗੇ ਇਹ। ਜੇ ਕਿਸੇ ਨੇ ਵੈਡਿੰਗ ਵਾਸਤੇ ਤਿਆਰ ਹੋਣਾ ਹੈ, ਸਟ੍ਰੇਟ ਕਰਾਉਣੇ ਨੇ ਵਾਲ, ਸਮੂਥਿੰਗ ਕਰਾਉਣੀ ਹੈ, ਸਾਰਾ ਕੁਝ ਕਰ ਦਿੰਦੇ ਨੇਗੇ। ਓਕੇ, ਆਪਾਂ ਮਿਲਦੇ ਹਾਂ ਜਦੋਂ ਮੰਮੀ ਦੀ ਥਰੈਡਿੰਗ ਹੋ ਗਈ ਉਸ ਤੋਂ ਬਾਅਦ। ਦੇਖੋ, ਮੰਮੀ ਦੀ ਹੋ ਗਈ ਥਰੈਡਿੰਗ ਸਟਾਰਟ।
ਜਦੋਂ ਹੋ ਗਈ ਮੰਮੀ ਦੀ ਥ੍ਰੈਡਿੰਗ ਕੰਪਲੀਟ, ਆਪਾਂ ਮਿਲਦੇ ਉਸ ਤੋਂ ਬਾਅਦ। ਆ ਦੇਖੋ ਫਰੈਂਡਸ, ਮੰਮੀ ਦੀ ਹੋ ਗਈ ਥ੍ਰੈਡਿੰਗ ਕੰਪਲੀਟ। ਦੇਖੋ, ਸੋਹਣੀ ਲੱਗਦੀ ਹੈ ਨਾ ਹੁਣ। ਇਹਨੇ ਲੈ ਲਿਆ ਆਪਣੇ ਵਾਸਤੇ ਟੌਪਸ। ਆ ਦੇਖੋ, ਸੋਹਣੇ ਲੱਗ ਰਹੇ ਹਨ ਨਾ। ਸੂਟ ਦੇ ਤਾਂ ਸਟਿਚ ਕਰਨ ਵਾਸਤੇ। ਹੁਣ ਅਸੀਂ ਚੱਲੇ ਆਂਗੇ ਘਰੇ ਤੇ ਆਪਾਂ ਘਰੇ ਤੇ ਆਪਾਂ ਦੇ ਆਏ ਮੰਮੀ ਦਾ ਸੂਟ ਸਟਿਚ ਕਰਨ ਵਾਸਤੇ ਘਰੇ।
2-3 ਦਿਨਾਂ ਚ ਮਿਲ ਜੂਗਾ।
ਹਾਂ, 2-3 ਦਿਨਾਂ ਵਿੱਚ ਹੋ ਜਾਊਗਾ ਸਟਿਚ।
ਮਤਲਬ ਕੱਪੜੇ ਵੀ ਪਏ ਨੇ ਨਾ ਬਣਾਉਣ ਵਾਲੇ।
ਫਿਰ ਲੈ ਆਵਾਂਗੇ। ਹਜੇ ਮੈਂ ਵੀ ਸੂਟ ਲੈ ਕੇ ਆਉਣਾ ਕਿਉਂਕਿ ਮੇਰੇ ਸਕੂਲ 'ਚ ਹੈਗੀ ਹੈ ਫੇਅਰਵੈਲ ਤੇ ਆਪਾਂ ਜਦੋਂ ਮੈਂ ਸੂਟ ਲੈਣ ਜਾਊਂਗੀ, ਫਿਰ ਤੁਹਾਨੂੰ ਜ਼ਰੂਰ ਦਿਖਾਊਂਗੀ ਵੀ ਮੈਂ ਸੂਟ ਕਿੱਦਾਂ ਦਾ ਲਿਆਂਦਾ ਅਤੇ ਕਿਹੜੇ ਰੇਟ 'ਤੇ ਲਿਆਂਦਾ। ਜੇ ਤੁਸੀਂ ਖਰੀਦਣਾ ਹੋਇਆ ਤਾਂ ਤੁਸੀਂ ਵੀ ਇੱਥੋਂ ਲੈ ਸਕਦੇ ਹੋਗੇ। ਆਹ ਦੇਖੋ, ਮੇਰੇ ਨਾਲ ਆਏ ਛੋਟੇ ਛੋਟੇ ਜਵਾਕ ਮਿਲਣ ਵਾਸਤੇ। ਦੇਖੋ, ਮੈਂ ਆ ਗਈ ਮੇਨ ਡੋਰ ਦੇ ਸਾਹਮਣੇ ਤੇ ਮੰਮੀ ਨੇ ਖੋਲ੍ਹਿਆ ਮੇਨ ਡੋਰ। ਆਪਾਂ ਚੱਲਦੇ ਹਾਂ ਜੀ ਹੁਣ ਅੰਦਰ। ਫਰੈਂਡਸ, ਘਰੇ ਪਹੁੰਚੇ ਤੇ ਹੁਣ ਮੈਂ ਤੇਲ ਆਇਲ ਆਪਣੇ ਸਿਰ 'ਤੇ ਲਗਾਉਂਦੀ ਹਾਂ, ਕਿਉਂ ਵਾਲਾਂ 'ਚ ਤੇਲ ਕਿਵੇਂ ਯੂਜ਼ ਕਰਨਾ ਹੈ। ਤੇ ਉਹਦਾ ਜਿਹੜਾ ਆਪਾਂ ਪੇਸਟ ਬਣਾਇਆ ਸੀ, ਉਹ ਵੀ ਸਾਡੇ ਕੋਲ ਪਿਆ ਹਜੇ, ਉਹ ਵੀ ਅਸੀਂ ਨੇ ਨਹੀਂ ਸਿੱਟਿਆ। ਉਹ ਮੈਨੇ ਗ੍ਰਾਈਂਡ ਕਰ ਲਿਆ, ਮਤਲਬ ਐਵੇਂ ਪੀਸ ਲਿਆ ਮੈਨੇ, ਪੀਸ ਕੇ ਉਹਨੂੰ ਉਹਦੇ ਵਿੱਚ ਸ਼ੈਂਪੂ ਪਾ ਕੇ ਉਹਨੂੰ ਯੂਜ਼ ਕਰਨਾ ਹੈਗਾ।
ਮੈਂ ਦਿਖਾਉਂਦੀ ਹਾਂ।
ਮੰਮੀ ਦਿਖਾਉਂਦੇ ਨੇ ਤੁਹਾਨੂੰ ਕਿਵੇਂ ਯੂਜ਼ ਕਰਨਾ ਹੈ। ਇਹ ਡੱਬਾ ਜਿਹਦੇ 'ਚ ਮੈਨੇ ਪੀਸ ਕੇ ਰੱਖਿਆ ਹੈਗਾ ਉਹ।
ਆਹ ਦੇਖੋ ਜੀ, ਅਸੀਂ ਨੇ ਇਸ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਿਆ, ਦੇਖ ਸਕਦੇ ਹੋ। ਆਹ ਦੇਖੋ, ਤੇ ਇਹਨੂੰ ਆਪਾਂ ਜਦ ਮਤਲਬ ਵੀ ਨਹਾਉਣ ਤੋਂ ਪਹਿਲਾਂ ਲਾਉਣਾ, 1 ਘੰਟੇ ਪਹਿਲਾਂ ਇਹਦੇ ਵਿੱਚ ਸ਼ੈਂਪੂ ਪਾ ਲੈਣਾ, 2 ਕੁ ਚਮਚੇ ਪਾ ਕੇ ਤੇ ਇੱਕ ਪੁੜੀ ਸ਼ੈਂਪੂ ਦੀ ਪਾ ਕੇ 1 ਘੰਟਾ ਲਾ ਕੇ ਰੱਖਣਾ ਜੀ ਸਿਰ ਤੇ। ਫਿਰ ਤੁਸੀਂ ਸਿਰ ਵਾਸ਼ ਕਰ ਸਕਦੇ ਹੋ, ਨਹਾ ਸਕਦੇ ਹੋ।
ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਅਸੀਂ ਤੇਲ ਬਣਾਇਆ ਸੀ, ਉਹ ਮੇਰੇ ਸਿਰ ਉੱਤੇ ਲਗਾ ਕੇ ਤੇ ਵੀ ਉਹਨੂੰ ਯੂਜ਼ ਕਿਵੇਂ ਕਰਨਾ, ਮੰਮੀ ਤੁਹਾਨੂੰ ਦਿਖਾਉਣਗੇ ਹੁਣ। ਤੇ ਉਹਨੂੰ ਆਪਾਂ ਲਾਉਣਾ ਜੜ੍ਹਾਂ ਵਿੱਚ, ਵਾਲਾਂ ਦੀਆਂ ਜੜ੍ਹਾਂ ਵਿੱਚ ਲਾਉਣਾ। ਤੇ ਉਹਨੂੰ ਲਗਾ ਕੇ ਮਤਲਬ ਆਪਾਂ ਸਿਰ ਵਾਸ਼ ਨਹੀਂ ਕਰਨਾ, ਆਪਾਂ ਲਗਾ ਕੇ ਮਤਲਬ ਅੱਜ ਜਿਵੇਂ ਅੱਜ ਮੈਂ ਪੂਰਾ ਪੂਰਾ ਦਿਨ ਪੂਰੀ ਰਾਤ ਲਗਾ ਕੇ ਰੱਖੂੰਗੀ, ਸਵੇਰੇ ਮੈਂ ਸਿਰ ਵਾਸ਼ ਕਰੂੰਗੀ।
ਇਹਨੂੰ ਤਾਂ ਰੈਗੂਲਰ ਲਾ ਸਕਦੇ ਹੋ।
ਇਹਨੂੰ ਤਾਂ ਆਪਾਂ ਰੈਗੂਲਰ ਹੀ ਲਾ ਸਕਦੇ ਜਿਵੇਂ ਆਪਾਂ ਨੋਰਮਲ ਤੇਲ ਲਗਾਉਂਦੇ ਆਂਗੇ, ਹੈ ਨਾ। ਠੀਕ ਹੈ ਜੀ, ਹੁਣ ਤੁਹਾਨੂੰ ਦਿਖਾਉਂਦੀ ਹਾਂ ਮੈਂ, ਮੰਮੀ ਮੇਰੇ ਲਗਾਉਣਗੇ ਸਿਰ 'ਤੇ। ਅਸੀਂ ਨੇ ਤੇਲ ਸਟੋਰ ਕਰਕੇ ਰੱਖਿਆ ਸੀ ਤੇ ਹੁਣ ਆਪਾਂ ਤੇਲ
ਜਿੰਨਾ ਕੁ ਲਾਉਣਾ
ਜਿੰਨਾ ਕੁ ਆਪਾਂ ਸਿਰ 'ਤੇ ਤੇਲ ਲਾਉਣਾ ਇਹ, ਹੁਣ ਆਪਾਂ ਲਾਵਾਂਗੇ ਤੇਲ ਸਿਰ 'ਤੇ। ਆਜੋ, ਹੁਣ ਮੇਰੇ ਮੰਮੀ ਲਗਾ ਰਹੇ ਨੇ ਮੇਰੇ ਸਿਰ 'ਤੇ ਇਹ ਤੇਲ।
ਐਵੇਂ ਲਾਉਣਾ ਜੀ, ਇਹ ਚੀਰ ਕੱਢ ਕੇ ਐਵੇਂ ਚੀਰਨੀਆਂ ਪਾੜ ਪਾੜ ਕੇ ਆਪਾਂ ਨੇ ਤੇਲ ਲਾਉਣਾ ਐਵੇਂ ਜੜ੍ਹਾਂ 'ਚ, ਝੱਸਣਾ ਇਹਨੂੰ ਲਾ ਕੇ ਚੰਗੀ ਤਰ੍ਹਾਂ। ਇਹ ਤੁਸੀਂ ਰੋਜ਼ ਵੀ ਲੈ ਸਕਦੇ ਹੋ।
ਆਹ ਦੇਖੋ।
ਮੇਰੇ ਵਾਲ ਨਾ ਬਹੁਤ ਜ਼ਿਆਦਾ ਝੜਨ ਲੱਗ ਗਏ ਸੀ, ਤਾਂ ਕਰਕੇ ਮੰਮੀ ਨੇ ਇਹ ਲਗਾਇਆ ਤੇ ਵਾਈਟ ਵੀ ਹੋਣ ਲੱਗ ਗਏ ਸੀਗੇ।
ਬਹੁਤ ਫਾਇਦੇਮੰਦ ਹੈ, ਤੁਸੀਂ ਬਣਾ ਕੇ ਲਾ ਕੇ ਦੇਖਿਓ, ਤੁਹਾਡੇ ਵਾਲਾਂ ਨੂੰ ਫਰਕ ਪਊਗਾ। ਲਗਾਤਾਰ ਇਹ 3 ਮਹੀਨੇ ਯੂਜ਼ ਕਰਨਾ ਜੀ, ਵਿੱਚ ਦੀ ਛੱਡਣਾ ਨਹੀਂ ਹੈਗਾ।
ਚਲੋ, ਅਬ ਮੈਂ ਫਿਰ ਤੁਹਾਨੂੰ ਜਦੋਂ ਮੇਰੇ ਪੂਰਾ ਤੇਲ ਲੱਗ ਗਿਆ ਫਿਰ ਦਿਖਾਉਂਦੀ ਹਾਂ। ਕੋਈ ਮੇਰੇ ਮੰਮੀ ਨੇ ਤੇਲ ਲਗਾਤਾ ਹੈ ਪੂਰਾ ਕੰਪਲੀਟ, ਤੇ ਹੁਣ ਮੇਰੇ ਮੰਮੀ ਲੱਗ ਰਹੇ ਨੇ ਮੇਰਾ ਸਿਰ ਝੱਸਣ, ਮਸਾਜ ਲੱਗ ਰਹੇ ਨੇ ਮੰਮੀ ਮੇਰੇ ਸਿਰ 'ਚ ਕਰਨ।
ਮਸਾਜ ਕਰਨ।
ਆਪਾਂ ਨੂੰ 2 ਮਿੰਟ ਲਈ ਮਸਾਜ ਵੀ ਕਰਨੀ ਹੈ,
ਜਿਹੜੀ ਜੜ੍ਹਾਂ 'ਚ ਜਾ ਸਕੇ ਤੇਲ।
ਚਲੋ ਓਕੇ ਫਰੈਂਡਸ, ਆਪਾਂ ਮਿਲਦੇ ਹਾਂ ਅਗਲੇ ਬਲੌਗ ਵਿੱਚ।